ਗੁਰਦੁਆਰਾ ਮਾਲ ਟੇਕੜੀ ਸਾਹਿਬ ਗੁਰੂ ਮਹਾਰਾਜ ਦੇ ਇਹ ਖਜ਼ਾਨੇ ਵਾਲੀ ਥਾਂ। ਇਸ ਥਾਂ ਤੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਇਹ ਦੱਬਿਆ ਗੁਪਤ ਖਜ਼ਾਨਾ, ਸੋਨੇ ਦੀਆਂ ਮੋਹਰਾਂ ਅਸ਼ਰਫੀਆਂ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ ਤੁਸੀਂ ਦਰਸ਼ਨ ਕੀਤਾ ਹੋਣਾ ਜਾਂ ਕਰੋਗੇ, ਉੱਥੇ ਨੂੰ ਲਿਜਾ ਕੇ ਆਪਣੇ ਫੌਜਾਂ ਨੂੰ ਵੰਡਿਆ ਖਜ਼ਾਨਾ। ਇਹ ਤਨਖਾਹਾਂ ਦਿੱਤੀਆਂ ਜਿਹੜੀ ਫੌਜ ਉਹਨਾਂ ਦੇ ਨਾਲ ਪੰਜਾਬ ਤੋਂ ਦੱਖਣ 'ਚ ਆਈ ਸੀ ਤੇ ਮੁੜ ਵਾਪਸ ਜਾਣਾ ਸੀ, ਉਸ ਫੌਜ ਵਿੱਚ ਇਹ ਗੁਪਤ ਖਜ਼ਾਨਾ, ਸੋਨੇ ਦੀਆਂ ਮੋਹਰਾਂ ਅਸ਼ਰਫੀਆਂ ਪਾਤਸ਼ਾਹ ਜੀ ਨੇ ਢਾਲਾਂ ਭਰ ਭਰ ਕੇ ਵੰਡੀਆਂ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਵਾਪਸ ਜਾਣ ਵਾਲੀ ਸੀ ਉਸ ਫੌਜ ਵਿੱਚ ਉਹ ਢਾਲ ਸੰਗਤ ਸਾਹਿਬ ਰੱਖੀ ਹੈ ਜਿਸ ਦੇ ਨਾਲ ਵੰਡਿਆ ਖਜ਼ਾਨਾ। ਵੰਡ ਕੇ ਜਿਹੜਾ ਬਚਿਆ ਲਿਆ ਮੁੜ ਇੱਥੇ ਹੀ ਦੱਬਤਾ। ਇਹ ਦੱਬਣ ਤੋਂ ਬਾਅਦ ਕਿਹਾ ਸਮਾਂ ਆਏਗਾ ਮੇਰਾ ਖਾਲਸਾ ਛਿਆਨਵੇਂ ਕਰੋੜ ਸਜੇਗਾ। ਤਦ ਸਿੰਘੋ ਇਹ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਨੂੰ ਲੰਗਰ ਚੱਲਣਗੇ। ਛਿਆਨਵੇਂ ਕਰੋੜ ਖਾਲਸੇ ਇੱਥੇ ਪੰਜ ਵਾਰੀ ਢਾਈ ਦਿਨ ਆ ਟੂਟ ਲੰਗਰ ਛਕਣਗੇ। ਤਾਂ ਨਾਂ ਰੱਖਿਆ ਸਿੰਘੋ ਮਾਲ ਟੇਕਰੀ, ਖਜ਼ਾਨੇ ਦੀ ਥਾਂ। ਮਾਲ ਦਾ ਮਤਲਬ ਖਜ਼ਾਨਾ, ਟੇਕਰੀ ਉੱਚੀ ਥਾਂ। ਇਹ ਇੱਥੇ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।